ਇੱਕ ਵਾਰ ਫਿਰ ਤੁਹਾਡਾ lokchetnatv ਤੇ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਮਹਾਤਮਾ ਗਾਂਧੀ ਜਿਸ ਦੀ ਜੇਬ ਦੇ ਵਿੱਚ ਹੋਵੇ, ਉਹਨੂੰ ਤਾਂ ਕਿਸੇ ਗੱਲ ਦੀ ਲੋੜ ਹੀ ਨਹੀਂ ਰਹਿੰਦੀ, ਕਿਸੇ ਗੱਲ ਦੀ ਜ਼ਰੂਰਤ ਹੀ ਨਹੀਂ ਪੈਂਦੀ, ਉਹਨੂੰ ਤਾਂ ਸਾਰੀ ਦੁਨੀਆ ਹੀ ਸੌਖੀ ਲੱਗਦੀ ਹੈ, ਕਿਉਂਕਿ ਗਾਂਧੀ ਇੱਕ ਅਜਿਹੀ ਤਾਕਤ ਹੈ ਜਿਹੜੀ ਦੁਨੀਆ ਨੂੰ ਮੁੱਠੀ ਵਿੱਚ ਕਰਨ ਦੀ ਹੈਸੀਅਤ ਤੇ ਤਾਕਤ ਸਮਰੱਥਾ ਰੱਖਦੀ ਹੈ। ਪਰ ਜਦੋਂ ਇਹ ਗਾਂਧੀ ਤੁਹਾਡੀ ਜੇਬ ਦੇ ਵਿੱਚੋਂ ਕਿਰ ਕੇ ਰੇਤੇ ਦੇ ਵਿੱਚ ਮਿਲ ਜੇ, ਜਦੋਂ ਇਹ ਗਾਂਧੀ ਤੁਹਾਡੇ ਤੋਂ ਵਿਛੜ ਜਾਵੇ, ਜਦੋਂ ਇਹ ਤੁਹਾਡੇ ਤੋਂ ਦੂਰ ਹੋ ਜਾਵੇ, ਫਿਰ ਬੰਦੇ ਦੀ, ਮਨੁੱਖ ਦੀ, ਆਵਾਮ ਦੀ, ਜੀਵਾਂ ਦੀ ਰੱਖਿਆ ਕੌਣ ਕਰਦਾ ਹੈ? ਰਾਮ। ਰਾਮ ਮੀਨਸ ਪਰਮਾਤਮਾ, ਪਰਮਾਤਮਾ ਮੀਨਸ ਭਗਵਾਨ। ਚਾਹੇ ਉਹਨੂੰ ਗੋਡ ਕਹੋ, ਚਾਹੇ ਰਾਮ ਕਹੋ, ਚਾਹੇ ਅੱਲਾ ਕਹੋ, ਚਾਹੇ ਵਾਹਿਗੁਰੂ ਕਹੋ, ਚਾਹੇ ਸ਼੍ਰੀ ਰਾਮ ਕਹੋ, ਚਾਹੇ ਕੁਝ ਹੋਰ ਕਹੋ। ਕੀ ਮੈਂ ਸੱਚ ਕਹਿ ਰਿਹਾ? ਬਿਲਕੁਲ ਸੱਚ ਕਹਿ ਰਿਹਾ, ਕਿਉਂਕਿ ਤੁਹਾਡੇ ਜੇਬ ਦੇ ਵਿੱਚੋਂ ਜਿਹੜਾ ਮਹਾਤਮਾ ਗਾਂਧੀ ਕਿਰਿਆ, ਉਸ ਦੀ ਭਰਪਾਈ ਹੁਣ ਰਾਮ ਕਰਨਗੇ। ਤੁਹਾਡੀ ਰਾਖੀ, ਤੁਹਾਡੇ ਘਰ ਨੂੰ ਚਲਾਉਣ ਦੀ ਜ਼ਿੰਮੇਵਾਰੀ, ਤੁਹਾਡੇ ਬੱਚਿਆਂ ਨੂੰ ਪਾਲਣ ਦੀ ਜ਼ਿੰਮੇਵਾਰੀ, ਤੁਹਾਡੇ ਘਰਾਂ ਦੇ ਵਿੱਚ ਰੋਟੀ ਪਕਾ ਕੇ ਖਿਲਾਉਣ ਦੀ ਜ਼ਿੰਮੇਵਾਰੀ ਕੌਣ ਕਰੇਗਾ? ਗਾਂਧੀ ਹੁਣ ਚਲਾ ਗਿਆ। ਇਹ ਜਿਹੇ ਆਲਮ ਦੇ ਵਿੱਚ ਰਾਮ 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 ਤੁਹਾਡੀ ਰਾਖੀ ਕਰੇਗਾ। ਕਿਉਂਕਿ ਇਹ ਮੈਂ ਨਹੀਂ ਕਹਿ ਰਿਹਾ, ਇਹ ਕੇਂਦਰ ਸਰਕਾਰ, ਭਾਜਪਾ ਦੀ ਕੇਂਦਰ ਸਰਕਾਰ, ਜਿਸ ਨੇ ਮਨਰੇਗਾ, ਜਿਸ ਨੂੰ ਮਗਨਰੇਗਾ, ਮਗਨਰੇਗਾ ਦਾ ਮਤਲਬ Mahatma Gandhi National Rural Employment Guarantee Act ਦੋ ਹਜ਼ਾਰ ਪੰਜ, ਜਿਹੜਾ ਤਤਕਾਲੀ ਹਕੂਮਤ ਕੇਂਦਰ ਦੇ ਵਿੱਚ ਕਾਂਗਰਸ ਪਾਰਟੀ ਦੇ ਤਤਕਾਲੀ ਪ੍ਰਧਾਨ ਮੰਤਰੀ ਕੌਣ? ਡਾਕਟਰ ਮਨਮੋਹਨ ਸਿੰਘ। ਉਸ ਨੇ ਸੌ ਦਿਨ ਦੀ ਗਰੰਟੀ ਦੇਸ਼ ਦੇ ਪੇਂਡੂ ਖੇਤਰ ਦੇ ਲੋਕਾਂ ਨੂੰ, ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਆਪਣਾ ਘਰ ਚਲਾਉਣ ਤੋਂ ਅਸਮਰੱਥ ਨੇ, ਉਹਨਾਂ ਲਈ ਸੌ ਦਿਨ ਦਾ ਰੁਜ਼ਗਾਰ ਦੀ ਗਰੰਟੀ ਜਿਹੜੀ ਸਰਕਾਰ ਨੇ ਮੁਹੱਈਆ ਕੀਤੀ ਸੀ, ਤਾਂ ਕਿ ਉਹ ਇੱਕ ਸਾਲ ਦੇ ਵਿੱਚ ਸੌ ਦਿਨ ਦਾ ਰੁਜ਼ਗਾਰ ਕਰਕੇ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚ ਥੋੜਾ ਬਹੁਤਾ ਚੋਗਾ ਪਾ ਸਕਣ। ਲੇਕਿਨ ਆ ਜਿਹੜੀ ਮੌਜੂਦਾ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਹਕੂਮਤ ਹੈ, ਇਸ ਨੇ ਫੈਸਲਾ ਕੀਤਾ ਕਿ ਹੁਣ ਮਗਨ ਮਨਰੇਗਾ ਜਿਹੜੀ ਸਕੀਮ ਹੈ, ਇਸ ਦਾ ਭੋਗ ਪਾ ਦੇਣਾ। ਇੱਕ ਜਿਹੜਾ ਸਰਦਰੁੱਤ ਇਜਲਾਸ ਲੋਕ ਸਭਾ ਦਾ ਮੌਜੂਦਾ ਸਮੇਂ ਚੱਲ ਰਿਹਾ ਦਿੱਲੀ ਦੇ ਵਿੱਚ, ਉਸ ਦੇ ਵਿੱਚ ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਔਰ ਆਜੀਵਿਕਾ ਮਿਸ਼ਨ ਗ੍ਰਾਮੀਣ ਦੇ ਤਹਿਤ ਵਿਕਸਿਤ ਭਾਰਤ ਜੀ ਰਾਮ ਜੀ, ਵਿਕਸਿਤ ਭਾਰਤ ਜੀ ਰਾਮ ਜੀ, ਹੁਣ ਮਗਨਰੇਗਾ ਦਾ ਨਾਮ ਜਿਹੜਾ, ਮਨਰੇਗਾ ਦਾ ਨਾਮ ਜਿਹੜਾ ਬਦਲ ਕੇ ਉਹ ਜੀ ਰਾਮ ਜੀ ਕਰ ਦਿੱਤਾ ਗਿਆ। ਹੁਣ ਤੁਸੀਂ ਬੇਚਿੰਤ ਹੋ ਜਾਓ, ਨਿਸ਼ਚਿੰਤ ਹੋ ਜਾਓ, ਬੇਫਿਕਰ ਹੋ ਜਾਓ, ਕਿਉਂਕਿ ਹੁਣ ਰਾਮ ਜੀ ਤੁਹਾਡੇ ਘਰਾਂ ਦੀ ਆਪਣੇ ਆਪ ਪਾਲਣ ਪੋਸ਼ਣ ਕਰਨਗੇ। ਸੋ ਇਹ ਜਿਹੜਾ ਬਿੱਲ ਹੈ ਵਿਕਸਿਤ ਭਾਰਤ ਜੀ ਰਾਮ ਜੀ ਦੋ ਹਜ਼ਾਰ ਪੱਚੀ, ਸੰਸਦ ਦੇ ਮੌਜੂਦਾ ਸਰਦ ਰੁੱਤ ਇਜਲਾਸ ਦੇ ਦੌਰਾਨ ਲੋਕ ਸਭਾ ਦੇ ਵਿੱਚ ਪੇਸ਼ ਕੀਤਾ ਜਾਣਾ। ਔਰ ਜਿਹੜੀ ਇਹਦੀ ਜਿਹੜੀ ਕਾਪੀ ਹੈ, ਉਸ ਨੂੰ ਜੇ ਵਾਚਿਆ ਜਾਵੇ, ਉਸ ਨੂੰ ਜੇ ਦੇਖਿਆ ਜਾਵੇ, ਉਸ ਨੂੰ ਪੜ੍ਹਿਆ ਜਾਵੇ, ਤਾਂ ਹਰੇਕ ਪਿੰਡ ਦੇ ਬਾਲਕ ਪਰਿਵਾਰ ਨੂੰ ਇੱਕ ਵਿੱਤੀ ਵਰ੍ਹੇ ਦੌਰਾਨ ਇੱਕ ਸਾਲ ਦੇ ਵਿੱਚ, ਜਿਹੜਾ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਕੇ ਇਕੱਤੀ ਮਾਰਚ ਨੂੰ ਖਤਮ ਹੁੰਦਾ ਹੈ, ਉਸ ਦੇ ਵਿੱਚ ਹਰ ਇੱਕ ਪਰਿਵਾਰ ਨੂੰ, ਜਿਹੜਾ ਬੇਰੁਜ਼ਗਾਰ ਪਰਿਵਾਰ ਹੈ, ਉਸ ਨੂੰ ਇੱਕ ਸੌ ਪੱਚੀ ਦਿਨ ਦੀ ਰੁਜ਼ਗਾਰ ਗਰੰਟੀ ਦਿੱਤੀ ਜਾਣੀ ਹੈ। ਸੋ ਇੱਕ ਸੌ ਪੱਚੀ ਦਿਨ ਉਹਨੂੰ ਕੰਮ ਕਰਕੇ ਉਹਦੀ ਵਗਾਰ ਉਸ ਨੂੰ ਮਿਲਣੀ ਹੈ। ਔਰ ਇਹਦੇ ਵਿੱਚ ਇਹ ਜਿਹੜਾ ਬੀ ਬੀ ਜੀ ਰਾਮ ਜੀ, ਵਿਕਸਿਤ ਭਾਰਤ ਜੀ ਰਾਮ ਜੀ ਐਕਟ ਲਾਗੂ ਹੋਣ ਦੇ ਨਾਲ ਇਹ ਸਰਕਾਰ ਦਾ ਤਰਕ ਹੈ ਕਿ ਜਿਹੜਾ ਛੇ ਮਹੀਨਿਆਂ ਦੇ ਅੰਦਰ ਅੰਦਰ ਸੂਬਿਆਂ ਨੂੰ ਨਵੇਂ ਕਾਨੂੰਨ ਅਨੁਸਾਰ ਯੋਜਨਾ ਚਲਾਉਣ ਲਈ ਪਾਬੰਦ ਰਹਿਣਾ ਹੋਏਗਾ। ਉੱਥੇ ਸਰਕਾਰ ਨੇ ਇਸ ਗੱਲ ਬਾਰੇ ਵੀ ਜ਼ਿਕਰ ਕੀਤਾ ਕਿ ਇਹ ਜਿਹੜੀ ਯੋਜਨਾ ਚਲਾਈ ਜਾ ਰਹੀ ਹੈ, ਇਹ ਸੈਂਟਰ ਦੇ ਉੱਤੇ ਔਰ ਇਹ ਜਿਹੜਾ ਸਟੇਟ ਦੇ ਉੱਤੇ ਇਸ ਦਾ ਬਰਾਬਰ ਜਿਹੜਾ ਭਾਰ ਪਏਗਾ। ਤੁਹਾਨੂੰ ਦੱਸਦੇ ਜਾਈਏ ਕਿ ਜਿਹੜੀ ਇਹ ਸੌ ਦਿਨ ਦੀ ਗਰੰਟੀ ਨੂੰ ਤਬਦੀਲ ਕਰਕੇ ਇੱਕ ਸੌ ਪੱਚੀ ਦਿਨ ਦੀ ਰੋਜ਼ਗਾਰ ਗਰੰਟੀ ਕੀਤਾ ਗਿਆ, ਇਸ ਦੇ ਵਿੱਚ ਉੱਤਰ ਪੂਰਬੀ ਔਰ ਹਿਮਾਲਯਨ ਜਿੰਨੇ ਵੀ ਸੂਬੇ ਹੈ, ਉਹਨਾਂ ਲਈ ਕੇਂਦਰ ਜਿਹੜਾ ਆਪਣਾ ਸ਼ੇਅਰ ਹੈ ਉਹ ਨੱਬੇ ਪਰਸੈਂਟ ਦਿੰਦਾ ਹੈ ਔਰ ਬਾਕੀ ਦੇ ਸੂਬੇ ਹੈ ਉਹਦੇ ਵਿੱਚ ਸੱਠ ਪਰਸੈਂਟ ਕੇਂਦਰ ਸਰਕਾਰ ਪਾਉਂਦੀ ਹੈ ਤੇ ਚਾਲੀ ਪਰਸੈਂਟ ਸੂਬਾ ਸਰਕਾਰ ਪਾਉਂਦੀ ਹੈ। ਸੋ ਇਸ ਬਿੱਲ ਵਿੱਚ ਇਹ ਵੀ ਕਿਹਾ ਗਿਆ ਕਿ ਜੇ ਪੰਦਰਾਂ ਦਿਨਾਂ ਵਿੱਚ ਕੰਮ ਨਾ ਦਿੱਤਾ ਗਿਆ, ਇਸ ਸਕੀਮ ਦੇ ਲਾਗੂ ਹੋਣ ਤੋਂ ਬਾਅਦ ਜੇ ਕਿਸੇ ਸੂਬੇ ਨੇ ਬੇਰੁਜ਼ਗਾਰਾਂ ਨੂੰ ਪੰਦਰਾਂ ਦਿਨ ਦੇ ਵਿੱਚ ਰੁਜ਼ਗਾਰ ਨਾ ਦਿੱਤਾ, ਤਾਂ ਉਹਨਾਂ ਬੇਰੁਜ਼ਗਾਰ ਨੌਜਵਾਨਾਂ ਨੂੰ, ਲੋਕਾਂ ਨੂੰ ਬੇਰੁਜ਼ਗਾਰੀ ਭੱਤਾ ਅਦਾ ਕਰਨ ਲਈ ਸੂਬਾ ਸਰਕਾਰ ਨੂੰ ਪਾਬੰਦ ਰਹਿਣਾ ਪਵੇਗਾ। ਹੁਣ ਇਹ ਫੈਸਲਾ, ਇਹ ਜਿਹੜੀ ਯੋਜਨਾ ਲਾਗੂ ਹੁੰਦੀ ਹੈ, ਇਸ ਦਾ ਆਮ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਪੇਂਡੂ ਵਿਕਾਸ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦਾ ਕਹਿਣਾ ਕਿ ਜਿਹੜਾ ਬਿੱਲ ਦਾ ਮੁੱਖ ਉਦੇਸ਼ ਹੈ, ਇਹ ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਦੇ ਕੌਮੀ ਨਜ਼ਰੀਏ ਮੁਤਾਬਕ ਗ੍ਰਾਮੀਣ ਜਿਹੜਾ ਪੇਂਡੂ ਵਿਕਾਸ ਢਾਂਚਾ ਹੈ ਉਸ ਦੀ ਸਥਾਪਨਾ ਕਰਨਾ ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਫਾਇਦਾ ਹੋਏਗਾ, ਕਿਉਂਕਿ ਵੀਹ ਸਾਲ ਪਹਿਲਾਂ ਬਣੇ ਕਾਨੂੰਨ ਦਾ ਨਵੀਨੀਕਰਨ ਕਰ ਦਿੱਤਾ ਗਿਆ। ਪਹਿਲਾਂ ਸੌ ਦਿਨ ਦੀ ਰੁਜ਼ਗਾਰ ਗਰੰਟੀ ਸੀ, ਹੁਣ ਇੱਕ ਸੌ ਪੱਚੀ ਦਿਨ ਦੀ ਕਰ ਦਿੱਤੀ ਗਈ ਹੈ, ਕਿਉਂਕਿ ਸਰਕਾਰ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੁੰਦੀ ਹੈ। ਕੇਂਦਰ ਸਰਕਾਰ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣੀ ਚਾਹੁੰਦੀ ਹੈ, ਕਿਉਂਕਿ ਰਾਮ ਉਹਨਾਂ ਦੇ ਨਾਲ ਹੈ, ਰਾਮ ਉਹਨਾਂ ਦੀ ਰੱਖਿਆ ਕਰੇਗਾ, ਰਾਮ ਉਹਨਾਂ ਨੂੰ ਰੁਜ਼ਗਾਰ ਦੇਵੇਗਾ। ਸ਼ਹਿਰਾਂ ਦੇ ਨਾਮ ਬਦਲ ਦਿੱਤੇ ਗਏ, ਪਿੰਡਾਂ ਦੇ ਨਾਮ ਬਦਲ ਦਿੱਤੇ ਗਏ, ਬਹੁਤ ਸਾਰੀਆਂ ਥਾਵਾਂ ਦੇ ਨਾਮ ਬਦਲ ਦਿੱਤੇ ਗਏ, ਸਟੇਡੀਅਮਸ ਦੇ ਨਾਮ ਬਦਲ ਦਿੱਤੇ ਗਏ। ਕਿਆ ਇਹਨਾਂ ਦੇ ਨਾਮ ਬਦਲਣ ਦੇ ਨਾਲ ਕਿਆ ਇਹਨਾਂ ਨੂੰ ਜਿਹੜੀ ਦਿੱਖ ਤਬਦੀਲ ਕਰਨ ਦੇ ਨਾਲ ਲੋਕਾਂ ਦੀ ਕਿਸਮਤ ਦੇ ਵਿੱਚ ਕੋਈ ਰੇਖ ਦੇ ਵਿੱਚ ਮੇਖ ਵੱਜੀ ਹੈ? ਇਹ ਪੰਜਾਬੀਓ ਤੁਸੀਂ ਫੈਸਲਾ ਕਰਨਾ, ਇਹ ਫੈਸਲਾ ਤੁਹਾਡੇ ਉੱਤੇ ਛੱਡਦੇ ਹਾਂ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ ਤੇ ਆਪਣਾ ਖਿਆਲ ਰੱਖਿਓ। ਔਰ ਸਰਕਾਰਾਂ ਨੂੰ ਵੀ ਮੈਂ ਜਾਂਦਾ ਜਾਂਦਾ ਦੱਸ ਦਿਆਂ ਕਿ ਤੁਸੀਂ ਤਾਂ ਸੋਚਦੇ ਹੋਵੋਗੇ, ਤੁਸੀਂ ਤਾਂ ਸੋਚਦੇ ਹੋਵੋਗੇ ਕਿ ਉਹ ਤਾਂ ਸਹਿਣ ਲਈ ਹੀ ਬਣਿਆ, ਕਿ ਉਹ ਤਾਂ ਸਹਿਣ ਲਈ ਹੀ ਬਣਿਆ, ਬੇਜਾਨ ਹੈ, ਉਸ ਦੀਆਂ ਰਗਾਂ ਵਿੱਚ ਖੂਨ ਹੈ ਹੀ ਨਹੀਂ। ਪਰੰਤੂ ਜਦੋਂ ਬੇਇਨਸਾਫੀ ਦੀ ਹੱਦ ਪਾਰ ਹੋ ਜਾਂਦੀ ਹੈ ਤਾਂ ਬੇਜਾਨ ਵਿੱਚ ਸਭ ਤੋਂ ਪਹਿਲਾਂ ਆ ਬੇਜਾਨ ਸਭ ਤੋਂ ਪਹਿਲਾਂ ਜਾਨ ਆ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਬੇਜਾਨ ਵਿੱਚ ਜਾਨ ਆ ਜਾਂਦੀ ਹੈ। ਸਰਕਾਰੋ, ਹੁਕਮਰਾਨੋ, ਇਹ ਗੱਲ ਯਾਦ ਰੱਖਿਓ, ਕਿਉਂਕਿ ਜਦੋਂ ਵੀ ਸੱਤਾ ਦੇ ਵਿੱਚ ਪਰਿਵਰਤਨ ਹੁੰਦਾ ਹੈ, ਜਦੋਂ ਵੀ ਕਿਸੇ ਦੇਸ਼ ਦੀ ਧਰਤੀ ਦੇ ਉੱਤੇ ਇਨਕਲਾਬ ਆਉਂਦਾ ਹੈ, ਤਾਂ ਉਹ ਗਰੀਬਾਂ ਦੇ ਢਾਰਿਆਂ ਦੇ ਵਿੱਚੋਂ ਆਉਂਦਾ ਹੈ। ਇਹ ਗੱਲ ਦਿਲ ਵਿੱਚੋਂ ਭੁਲਾਇਓ ਨਾ। ਔਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੀ, ਕੱਲ੍ਹ ਨੂੰ ਕਿਸੇ ਨਵੇਂ ਵਿਸ਼ੇ ਦੇ ਨਾਲ ਫਿਰ ਇੱਕ ਵਾਰ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਾਂਗੇ, ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੱਬਾ ਖੈਰ।